ਜੀ 4 ਤੇ 5 ਅਗਸਤ ਦੀ ਦਰਮਿਆਨੀ ਰਾਤ ਨੂੰ ਪਿੰਡ ਹਸਨਪੁਰ ਅ थाना सदर ਤੂਰੀ ਦੇ ਵਿੱਚ ਸਾਨੂੰ ਪਤਾ ਚੱਲਿਆ ਕਿ ਇੱਕ ਫਾਇਰਿੰਗ ਦੀ ਘਟਨਾ ਹੋਈ ਹੈ ਜਦੋਂ ਇਨਟੀਮੇਸ਼ਨ ਮਿਲੀ ਪੰਜ ਸਵੇਰ ਦੀ ਰਾਤ ਪੰਜ ਸਵੇਰ ਨੂੰ ਤਾਂ ਫਿਰ ਸਾਡੀ ਟੀਮ ਨੇ ਤੁਰੰਤ ਐਫ ਆਈ ਆਰ ਰਜਿਸਟਰ ਕੀਤੀ 195 ਨੰਬਰ थाना सदर ਤੂਰੀ ਤੇ ਇਸ ਦੀ ਤਫਤੀਸ਼ ਸ਼ੁਰੂ ਕੀਤੀ ਪਤਾ ਚੱਲਿਆ ਕਿ ਜਿਹੜੇ ਕੁਲਵਿੰਦਰ ਸਿੰਘ ਆ ਜਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋ ਰਹੀ ਹੈ ਉਹਨਾਂ ਦਾ ਹੀ ਰਿਸ਼ਤੇਦਾਰ ਸੀਗਾ ਹਰਮਨਪ੍ਰੀਤ ਸਿੰਘ ਜੋ ਪਿੰਡ ਮੂਲੋਵਾਲ ਦਾ ਰਹਿਣ ਵਾਲਾ ਹੈ ਜਿਸ ਦੀ ਵੀ ਇਸ ਘਟਨਾ ਵਿੱਚ ਸ਼ਮੂਲੀਅਤ ਸੀ ਜਦੋਂ ਹਰਮਨਪ੍ਰੀਤ ਸਿੰਘ ਨੂੰ ਹਿਰਾਸਤ ਲੈ ਲਿਆ ਗਿਆ ਤੇ ਉਸ ਤੋਂ ਬਾਅਦ ਪਿੱਛੇ ਤਫ਼ਤੀਸ਼ ਕੀਤੀ ਗਈ ਤਦ ਤਾਰ ਜੁੜੇ ਪਤਾ ਚੱਲਿਆ ਕਿ ਤਿੰਨ ਦੋਸ਼ੀ ਹੋਰ ਸੀਗੇ ਤਰਨਵੀਰ ਸਿੰਘ ਦਿਤੀਸ਼ ਭੱਟੀ ਅਤੇ ਗੁਰਨੂਰ ਇਹਨਾਂ ਚੋਂ ਦੋ ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਸੀ ਤੇ ਇੱਕ ਖੁਸ਼ਹਾਰਪੁਰ ਦੇ ਇਹ ਫਾਇਰਿੰਗ ਕਰਕੇ ਗਏ ਸੀ ਤੇ ਇਹਨਾਂ ਨੂੰ ਪੁਲਿਸ ਟੀਮ ਨੇ ਅਗਲੇ ਦਿਨ ਕਾਬੂ ਕਰ ਲਿਆ ਅਰੈਸਟ ਕਰ ਲਿਆ ਇਹਨਾਂ ਤੋਂ ਵੀ ਜੋ ਰਿਕਵਰੀ ਹੋਈ ਵੈਪਨ ਦੀ ਉਸ ਦੇ ਫਿਰ ਜਦੋਂ ਬਾਅਦ ਬੈਕਵਰਡ ਲਿੰਕੇ ਵਿੱਚ ਹੋਰ ਟੀਮ ਗਈ ਤਾਂ ਪਤਾ ਚੱਲਿਆ ਕਿ ਤਿੰਨ ਹੋਰ ਦੋਸ਼ੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਉਹ ਵੈਪਨ ਦਿੱਤੇ ਸੀ ਉਹ ਤਿੰਨੋਂ ਦੋਸ਼ੀ ਫਤੇਗੜ ਸਾਹਿਬ ਜ਼ਿਲ੍ਹੇ ਦੇ ਵਸਨੀਕ ਨੇ ਉਹਨਾਂ ਦਾ ਨਾਮ ਹੈ ਨਮਜੋਤ ਸਿੰਘ ਹਰਮਨ ਸਿੰਘ ਅਤੇ ਅਮਰਿੰਦਰ ਸਿੰਘ ਤੇ ਕੁੱਲ ਮਿਲਾ ਕੇ ਜਦੋਂ ਇਹ ਸਾਰੀ ਸਾਜ਼ਿਸ਼ ਦਾ ਪਰਦਾਫਾਸ਼ ਹੋਇਆ ਤਾਂ ਪਤਾ ਚੱਲਿਆ ਹੈ ਕਿ ਜਿਹੜੇ ਕੁਲਵਿੰਦਰ ਸਿੰਘ ਨੇ ਉਹਨਾਂ ਦਾ ਬੇਟਾ ਅਰਸ਼ਦੀਪ ਬਾਹਰ ਆਸਟ੍ਰੇਲੀਆ ਰਹਿੰਦਾ ਹੈ ਉਸਦੇ ਉੱਥੇ ਕੋਈ ਡਿਸਪਿਊਟ ਹੈਗਾ ਇੱਕ ਅਵਰੀਤ ਸਿੰਘ ਨਾਂ ਦੇ ਬੰਦੇ ਨਾਲ ਤੇ ਅਵਰੀਤ ਨੇ ਹੀ ਇਹ ਅਰਸ਼ਦੀਪ ਨਾਲ ਆਪਣੀ ਦੁਸ਼ਮਣੀ ਕਰਨ ਲਈ ਫਾਇਰਿੰਗ ਦਾ ਇਨਸੀਡੈਂਟ ਕਰਵਾਇਆ ਅਸੀਂ ਇਸ ਦੀ ਪ੍ਰੋਪਰ ਥੋਰੋ ਚੈਕਿੰਗ ਕਰਵਾ ਰਹੇ ਹਾਂ ਸਾਰੀ ਤਫ਼ਤੀਸ਼ ਕਰ ਰਹੇ ਹਾਂ ਕੁੱਲ ਰਿਕਵਰੀ ਇਸ ਮੁਕਦਮੇ 'ਚ ਹੁਣ ਤੱਕ 3 ਦੇਸੀ ਪਿਸਤੌਲ 3 ਮੈਗਜ਼ੀਨ ਇੱਕ ਬੁਲੇਰੋ ਕਾਰ ਅਤੇ ਇੱਕ ਮੋਟਰਸਾਈਕਲ ਵੀ ਹੋ ਚੁੱਕੀ ਹੈ ਤੇ ਹਲੇ ਤਫਤੀਸ਼ ਚੱਲ ਰਹੀ ਹੈ। ਤਜਵੀਰਾਈ ਹੋਈ ਹੈ ਕਿ ਇਹ ਜਿਸ ਦੇ ਦੱਸਿਆ ਗਿਆ ਸੀ ਇਸ ਤਰ੍ਹਾਂ ਦੀ ਲੜਾਈ। ਬੇਸਿਕਲੀ ਕੀ ਹੈ ਜੀ ਇਹਨਾਂ ਦਾ ਡਿਸਪਿਊਟ ਬਾਹਰੀ ਹੈਗਾ। ਆਪਸੀ ਜੋ ਵੀ ਇਹਨਾਂ ਦੀ ਉੱਥੇ ਡਿਸਪਿਊਟ ਹੈ ਇਸ ਦੇ ਬਾਰੇ ਅਸੀਂ ਹੋਰ ਡਿਟੇਲਸ ਉਹਨਾਂ ਤੋਂ ਲੈ ਰਹੇ ਹਾਂ ਜਿਹੜੇ ਮਿਸਟਰ ਕੁਲਵਿੰਦਰ ਸਿੰਘ ਦੇ ਬੇਟੇ ਅਰਸ਼ਦੀਪ ਹੈ ਉਹਨਾਂ ਤੋਂ ਕਿ ਉੱਥੇ ਇਹਨਾਂ ਦਾ ਕੀ ਇਸ਼ੂ ਹੈਗਾ ਤੇ ਉਸ ਦੇ ਮੈਂ ਕਵਾਂਗਾ ਕਿ ਲਗਾਤਾਰਤਾ ਵੀ ਚੀਜ਼ ਉਨਾਂ ਤੇ ਪ੍ਰੈਸ਼ਰ ਐਕਸਰਟ ਕਰਨ ਲਈ ਇਹ ਇਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਅਵਰੀਤ ਸੀ ਨਾ ਸਰ ਜੀ ਦਾ ਇਹ ਕੋਈ ਪੁਰਾਣਾ ਸੰਬੰਧ ਨਹੀਂ ਫਿਰ ਉਹ ਵੀ ਕੋਈ ਹੋਰ ਵੀ ਤਰ੍ਹਾਂ ਜਿਹੜੇ ਕਿੱਥਾਂ ਵੀ ਪਾਏ ਗਏ ਨਹੀਂ। ਉਹਤਰਾ ਜਿਉਂਤ ਨਾਲ ਕਿੰਨਾ ਨਹੀਂ ਜੀ ਫਿਲਹਾਲ ਐਜਾ ਨਹੀਂ ਪਤਾ ਚੱਲਿਆ ਹੈ। ਲੇਕਿਨ ਜੋ ਵੀ ਇਹਨਾਂ ਨੇ ਪੂਰੀ ਵਾਰਦਾਤ ਕਰਾਈ ਹੈ ਕਿ ਇੱਕ ਥਾਂ ਤੋਂ ਲੋਕਾਂ ਨੂੰ ਵੈਪਨ ਦਿਵਾਏ ਫਿਰ ਦੂਸਰੀ ਥਾਂ ਤੋਂ ਜਿਹੜੇ ਬੰਦੇ ਅਰੇਂਜ ਕੀਤੇ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਸਾਰਾ ਮੋਬਿਲਾਈਜੇਸ਼ਨ ਇਹ ਅਵਰੀਤ ਨਹੀਂ ਕਰਵਾਈ। ਤੇ ਮੈਂ ਕਿਹਾ ਕਿ ਇਹ ਅਸਰ ਦਾ ਜੀ ਬਿਲਕੁਲ ਜਿਹੜਾ ਪੈਸੇ ਦਾ ਹੀ ਤੁਸੀਂ ਦੇਖੋਗੇ ਪ੍ਰੈਸ ਨੋਟ ਵੀ ਅਸੀਂ ਮੈਂਸ਼ਨ ਕੀਤਾ ਹੈ ਕਿ ਜਿਹੜੇ ਵੈਪਨ ਵੀ ਦਿੱਤੇ ਆ ਤੌਰ ਜਿਹੜਾ ਵਾਰਦਾਤ ਨੂੰ ਅੰਜਾਮ ਦਿੰਦਾ ਦੋਵਾਂ ਵਾਸਤੇ ਪੈਸੇ ਦੀ ਪ੍ਰੋਮਿਸ ਨੂੰ ਅੰਜਾਮ ਨੂੰ ਪਹਿਲਾਂ ਦੱਸਿਆ ਗਿਆ ਸੀ ਕਿ ਤੁਹਾਨੂੰ ਇਸ ਦੇ ਵਾਸਤੇ ਮੋਟੀ ਰਕਮ ਦਿੱਤੀ ਜਾਊਗੀ 11 ਦੀ ਸਪਲਾਈ ਬਾਰੇ ਤਾਂ ਪਤਾ ਲੱਗੇ ਜੀ ਬਿਲਕੁਲ ਜਿਹੜੇ ਫਤੇਗੜ ਸਾਹਿਬ ਦੇ ਤਿੰਨ ਦੋਸ਼ੀ ਸੀਗੇ ਜਿਹੜੇ ਨਵਜੋਤ ਸਿੰਘ ਹਰਮਨ ਤੇ ਅਮਰਿੰਦਰ ਇਹਨਾਂ ਨੇ ਹੀ ਜਿਹੜੇ ਪਹਿਲਾਂ ਤਿੰਨ ਲੋਕ ਅੰਜਾਮ ਦੇ ਕੇ ਗਈ ਸੀ ਵਾਰਦਾਤ ਨੂੰ ਉਹਨਾਂ ਨੂੰ ਵੈਪਨ ਸਪਲਾਈ ਕੀਤੇ ਸੀ